ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਗੁਰਪ੍ਰੀਤ ਸਿੰਘ ਦੇ ਕੋਲ ਲਾਟੀ ਡੇਅਰੀ ਫਾਰਮ ਤੇ। ਸੋ ਦੋਸਤੋ, ਇਸ ਘਰੋਂ ਆਪਾਂ ਕਾਫੀ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਇੱਕ ਅਪਡੇਟ ਆ ਉਹ ਆਪਾਂ ਤੁਹਾਨੂੰ ਦੇਈਦੀ ਆ ਪਸ਼ੂਆਂ ਦੇ ਸੰਬੰਧ ਦੇ ਵਿੱਚ। ਜਦੋਂ ਦੋਸਤੋ ਨਵੇਂ ਪਸ਼ੂ ਆਉਂਦੇ ਆ ਤਾਂ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰੀਦੇ ਆ। ਅੱਜ ਦੋਸਤੋ ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਆ। ਪੂਰੀ ਗੱਲਬਾਤ ਕਰ ਲਾਂਗੇ ਵੀਰ ਗੋਪੀ ਦੇ ਨਾਲ। ਸੋ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਤੇ ਅੱਜ 25 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 2 ਤੋਂ 2:30 ਵਜੇ ਦਾ ਜਿਹੜਾ ਸਮਾਂ ਹੈਗਾ। ਬਾਕੀ ਗੱਭਣ ਪਸ਼ੂ ਆਪਾਂ ਹਰ ਵਾਰ ਕਹਿੰਦੇ ਆ ਦੋਸਤੋ, ਆਪਦਾ ਤਿੱਪ ਕੇ ਤੇ ਸੋਏ ਸਵਾਏ ਨਗ ਦੀ ਤਸੱਲੀ ਜਿਹੜੀ ਆ ਦੋ ਡੰਗ ਚਵਾਈ ਕਰਕੇ ਮੇਰਾ ਵੀਰ ਕਰ ਲਿਆ ਕਰੋ। ਤੇ ਇਹ ਮੱਝ ਜਿਹੜੀ ਆ ਦੋਸਤੋ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਆ, ਬੌਲੇ ਤੇ ਆ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ, ਗੋਪੀ ਦੇ ਨਾਲ ਕਰ ਲੈਂਦੇ ਆ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੋਪੀ, ਕੀ ਹਾਲ ਨੇ ਭਰਾ?
ਬਹੁਤ ਵਧੀਆ ਰਾਜ ਵੀਰੇ, ਤੁਸੀਂ ਸੁਣਾਓ?
ਠੀਕ ਠਾਕ ਜੀ।
ਐ ਚੜ੍ਹਦੀ ਕਲਾ।
ਠੀਕ ਆ। ਅੱਛਾ ਗੋਪੀ ਵੀਰ, ਪਸ਼ੂ ਆਲਮੋਸਟ ਸੇਲ ਉਦੋਂ ਵੀ ਸਾਰੇ ਹੋਏ ਗਏ ਹਨਾ?
ਹਾਂ, ਪਸ਼ੂ ਹੋਈ ਜਾਂਦੇ ਹਾਂ ਨਾਲ।
ਵਹਿੜਾ ਬੂੜਾ ਸੀ, ਮੱਝਾਂ ਸੀ ਕਾਫੀ ਉਦੋਂ, 5-7 ਨਗ ਸੀ।
ਹਾਂ, ਕਾਫੀ ਵੈੜਾਂ ਤੇ ਸਾਰੇ 15-20 ਮਿੰਟ ਹੀ ਸ਼ਾਰਟ ਤੇ ਵੇਖ ਗਏ। ਹਾਂਜੀ,
ਠੀਕ ਹੈ ਵੀਰੇ। ਤੇ ਗੋਪੀ ਬਾਈ, ਅੱਜ ਲੈ ਕੇ ਆਂਦੀ ਹੈ ਮੱਝ?
ਹਾਂਜੀ, ਮੱਝ।
ਮੱਝ ਲਿਆਂਦੀ ਆ।
ਤੇ ਮੱਝ ਲਿਆਂਦੀ ਬਹੁਤ ਚੰਗੀ।
ਅੱਛਾ, ਬਹੁਤ ਚੰਗੀ।
ਹਾਂਜੀ।
ਠੀਕ ਆ। ਤੇ ਆਹ ਦੋਸਤੋ ਮੱਝ ਇੱਕ ਵਾਰੀ ਉਹਦਾ ਤੁਹਾਨੂੰ ਮੈਂ ਪੂਰੀ ਬਾਡੀ ਬਣਤਰ ਜਿਹੜੀ ਆਪਾਂ ਚੀਜ਼ ਦਿਖਾਉਣੀ ਆ ਉਹਨੂੰ ਤਸੱਲੀ ਨਾਲ ਇੱਕ ਵਾਰੀ ਫਸਟਲੀ ਦਿਖਾ ਦਈਏ ਤੁਹਾਨੂੰ। ਆਹ ਦੇਖੋ ਜੀ, ਬਾਡੀ ਬਣਤਰ ਵੇਖੋ। ਆਹ ਮੱਝ ਬਿਲਕੁਲ ਸਰੀਰਕ ਬਣਤਰ ਆ, ਠੀਕ ਆ ਜੀ, ਤੇ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਅੱਛਾ ਗੋਪੀ ਵੀਰ, ਸੂਈ ਕਦੋਂ ਹੈ?
ਇਹ ਰਾਜਵੀਰ ਕੱਲ ਸੂਈ ਆ ਕੋਈ 7-8 ਵਜੇ।
7-8 ਵਜੇ ਮਾਰਨਿੰਗ, ਸੁਬਾਹ ਹੀ?
ਹਾਂਜੀ, ਹਾਂ, ਮਾਰਨਿੰਗ।
ਠੀਕ ਹੈ ਜੀ। ਤੇ ਜੇਰ ਜੂਰ ਪਾਤੀ ਸੀ ਆਪਣੇ ਹੱਥੀਂ?
ਬਿਲਕੁਲ ਓਕੇ।
ਠੀਕ ਆ। ਤੇ ਸੂਆ ਕਿੰਨਵਾਂ ਹੋਊਗੀ?
ਇਹ ਵੀਰ ਜੀ ਤੀਜਾ ਸੂਆ, ਕਹਿਣ ਨੂੰ ਦੂਜਾ ਕਹੀ ਜਾਈਏ, ਤੀਜੇ ਸੂਏ ਸੂਈ ਆ।
ਠੀਕ ਹੈ ਜੀ।
ਹਾਂਜੀ,
ਤੀਸਰਾ ਸੂਆ, ਠੀਕ ਹੈ ਜੀ, ਤੀਸਰਾ ਬਿਆਨ ਤਾਂ ਦੋਸਤੋ, ਠੀਕ ਆ। ਤੀਜਾ ਸੂਆ ਸੂਈ ਆ ਤੇ ਕੱਲ ਦੋਸਤੋ 24 ਸਤੰਬਰ ਨੂੰ ਸੂਈ ਆ, ਠੀਕ ਆ। ਤੇ ਜੇਰ ਪ੍ਰੋਪਰ ਪੈ ਗਈ ਆ। ਮਗਰ ਬੱਚਾ ਕੱਟੀ ਹੈ ਜੀ?
ਹਾਂਜੀ, ਕੱਟੀ।
ਮਗਰ ਕੱਟੀ ਆ, ਠੀਕ ਆ ਜੀ, ਕੱਟੀ ਆ ਮਗਰ। ਬਾਕੀ ਆਹ ਮੱਝ ਦੀ ਬਾਡੀ ਬਣਤਰ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਉਣੇ ਆ। ਅੱਛਾ ਗੋਪੀ ਵੀਰ, ਬੌਲਾ ਕਿੰਨਾ, ਦੋ ਡੰਗ ਦੀ ਕੋਈ ਚਵਾਈ ਹੋ ਗਈ, ਇੱਕ ਕੱਲ ਸ਼ਾਮੀ ਤੇ ਇੱਕ ਸੁਬਾਹ ਹੋ ਗਈ ਹੋਣੀ ਹੈ?
8 8.5 ਲੀਟਰ ਜਿਹੜਾ ਹੁਣ ਹਾਜ਼ਰ ਆ, ਕਿਉਂਕਿ ਜੇ ਪੂਰੀ ਆਪਾਂ ਸਾਫ਼ ਨਹੀਂ ਕੀਤੀ।
ਠੀਕ ਹੈ ਜੀ।
ਹਾਂਜੀ,
8 8.5 ਲੀਟਰ ਜਿਹੜਾ ਦੋਸਤੋ ਬੌਲਾ ਰੈਡੀ ਹੈ, ਠੀਕ ਆ, ਕਿਉਂਕਿ ਹਜੇ ਬਿਲਕੁਲ ਖਾਲੀ ਨਹੀਂ ਕੀਤੀ, ਸਾਫ਼ ਨਹੀਂ ਕੀਤੀ, ਇਸ ਕਰਕੇ ਦੋਸਤੋ ਪੂਰਾ ਜਿਹੜਾ ਅਕਾਊਂਟ ਆਪਾਂ ਚੀਜ਼ ਨਹੀਂ ਕਰ ਸਕਦੇ ਫਿਲਹਾਲ।
ਰੈਡੀ।
ਫਿਰ ਵੀ ਦੋ ਡੰਗ ਜਿਹੜੀ ਚਵਾਈ ਹੋਈ ਆ ਉਹਦਾ ਰਿਜ਼ਲਟ ਜਿਹੜਾ ਉਹ ਆਪਾਂ ਤੁਹਾਨੂੰ ਦੱਸਤਾ ਵੀ ਆਹ ਕੁਛ ਹੈਗਾ, ਠੀਕ ਆ।
ਹਾਂਜੀ,
ਬਾਕੀ ਥਣ ਥੁਣ ਦੀ ਬਣਤਰ ਇੱਕ ਵਾਰੀ ਤੁਸੀਂ ਵੇਖੋ, ਲੇਵਾ ਹਵਾਨਾ ਦੇਖੋ, ਠੀਕ ਆ ਜੀ। ਅਗਾਂਹ ਨੂੰ ਜਿਹੜਾ ਦੋਸਤੋ ਜਿੰਨਾ ਲੇਵਾ ਬਿਲਕੁਲ ਅਗਾਂਹ ਨੂੰ ਉਹਨੇ ਬੈਕ ਸਾਈਡ ਤੋਂ ਆ, ਠੀਕ ਆ। ਤੇ ਥਣ ਥੁਣ ਪ੍ਰੋਪਰ ਜਿਹੜਾ ਤੁਸੀਂ ਆਹ ਵੇਖ ਲਓ, ਤਸੱਲੀ ਬਖਸ਼। ਠੀਕ, ਚਵਾਈ ਪੋਲੀ ਹੈ ਫਿਰ ਬਿਲਕੁਲ?
ਬਹੁਤ ਜ਼ਿਆਦੀ, ਨਾ ਛੱਟਾ ਤੇ ਨਾ ਭੂਰ।
ਠੀਕ ਹੈ। ਅੱਛਾ ਜੀ,
ਕੋਈ ਥਣਾਂ ਨੂੰ ਭਾਵੇਂ ਵੀਰ ਆਨਲਾਈਨ ਮੰਗਾਉਂਦਾ ਹੱਥ ਵੀ ਨਾ ਲਾਵੇ, ਆਪਦੀ ਹਾਥੀ ਤੋਂ ਚੋ ਕੇ, ਯਾਨੀ ਕਿ ਹਾਥੀ ਤੋਂ ਲਾਹ ਕੇ ਚੋ ਕੇ ਫੇਰ ਆਪਣਾ ਕੋਈ ਗੱਲ ਕਰ ਸਕਦਾ।
ਠੀਕ ਆ। ਜੀ।
ਸੋ ਦੋਸਤੋ, ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ, ਠੀਕ ਆ ਜੀ, ਬੇਸ਼ੱਕ ਤੁਸੀਂ ਵੀਡੀਓ ਕਾਲ ਤੇ, ਮੈਂ ਹਰ ਵਾਰ ਕਹਿੰਦਾ ਹੁੰਦਾ ਵੀ ਜਿਹੜਾ ਆਨਲਾਈਨ ਸੌਦੇ ਨੂੰ ਚਲੋ ਆਪਾਂ ਪਹਿਲ ਨਹੀਂ ਦਿੰਦੇਗੇ, ਘਰ ਵਿਜ਼ਿਟ ਕਰਕੇ ਜਿਸ ਥਾਂ ਤੋਂ ਵੀ ਆਪਾਂ ਕਵਰੇਜ ਕਰਦੇ ਆ ਵੀ ਆਪਦੀ ਤਸੱਲੀ ਆ ਘਰ ਵਿਜ਼ਿਟ ਕਰਕੇ ਕਰ ਲਿਓ। ਪਰ ਫਿਰ ਵੀ ਜੇਕਰ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤਾਂ ਤੁਸੀਂ ਜਿਹੜਾ ਦੋਸਤੋ ਵੀਡੀਓ ਕਾਲ ਤੇ ਆਪਦੀ ਤਿੱਪ ਕੇ, ਸੌਰੀ, ਚਵਾਈ ਕਰਕੇ ਜਿਹੜੀ ਹੈ ਤਸੱਲੀ ਕਰ ਸਕਦੇ ਜੇ, ਕਿਉਂਕਿ ਮੱਝ ਸੂਈ ਆ। ਇਹਨੂੰ ਖੋਲ ਕੇ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਤੇ ਬਿੱਲੀ ਮਣਕਣੀ ਅੱਖ ਆ ਦੋਸਤੋ, ਬਾਕੀ ਸਿੰਗਾਂ ਦੀ ਬਣਤਰ, ਪਿੱਠ ਪੁੱਠਾ ਪੂਰੀ ਜਿਹੜੀ ਆ ਦੋਸਤੋ ਆਲ ਰਾਊਂਡ ਤੋਂ ਆਪਾਂ ਜਿਹੜੀ ਆ ਤੁਹਾਨੂੰ ਇਹ ਮੱਝ ਦਿਖਾ ਦੇਣੀ ਆ। ਸੂਆ ਤੀਸਰਾ ਸੂਈ ਹੈ, ਠੀਕ ਆ ਜੀ। ਤੇ ਮਗਰ ਕੱਟੀ ਤੁਹਾਨੂੰ ਦੱਸਤਾ। ਬਾਕੀ ਚੰਗਾ ਮਿਲਕ ਰਿਕਾਰਡ ਰਹੂਗਾ, ਬਾਕੀ ਚੰਗੀ ਸੇਵਾ ਤੇ ਚੰਗਾ ਦੁੱਧ ਆਪਾਂ ਇਸ ਮੱਝ ਤੋਂ ਲੈ ਸਕਦੇ ਆ। ਆਹ ਦੇਖੋ ਜਰਾ, ਠੀਕ ਹੈ ਜੀ। ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਹੈ ਜੀ, ਅਡਰ ਕੁਆਲਿਟੀ ਕਾਫੀ ਬੈਸਟ ਆ। ਤੇ ਚਵਾਈ ਵੀ ਵੀਰ ਨੇ ਦੱਸਤਾ ਵੀ ਇੱਕ ਨੰਬਰ ਜਿਹੜੀ ਚਵਾਈ ਆ ਦੋਸਤੋ, ਪੋਲੀ ਚਵਾਈ ਆ, ਠੀਕ ਆ। ਹਵਾਨਾ ਜਿੰਨਾ ਦੋਸਤੋ ਅਗਾਂਹ ਨੂੰ ਓਨਾ ਹੀ ਬੈਕ ਸਾਈਡ ਨੂੰ ਤੁਸੀਂ ਵੀ ਦੇਖ ਰਹੇ ਹੋ ਵੀ ਓਨਾ ਹੀ ਬੈਕ ਸਾਈਡ ਨੂੰ ਆ, ਠੀਕ ਆ। ਤੇ ਆਹ ਦੇਖੋ ਜੀ, ਹਾਈਟ ਬੇਸ਼ੱਕ ਵੀਰ ਕੋਈ ਮੀਡੀਅਮ ਕਾਊਂਟ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਹੈ, ਜਿੱਦਾਂ ਨਾਰਮਲੀ ਆਪਾਂ niliravi ਦੀਆਂ ਮੱਝਾਂ ਦੇਖਦੇ ਆ, ਕਈ ਵਾਰ ਬਹੁਤ ਮੀਡੀਅਮ ਹਾਈਟ ਦੇ ਵਿੱਚ ਪਸ਼ੂ ਪਾਏ ਜਾਂਦੇ ਆ, ਠੀਕ ਆ। ਤੇ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਗਿਣਤੀ ਕਰ ਸਕਦੇ ਜੇ, ਮੀਡੀਅਮ ਤੋਂ ਚਲੋ ਪਲੱਸ ਆਪਾਂ ਕਵਾਂਗੇ, ਠੀਕ ਆ ਜੀ। ਮੀਡੀਅਮ ਤੋਂ ਜਿਹੜੀ ਮਾਈਨਸ ਵੱਲ ਨੂੰ ਨਹੀਂ ਜਾਂਦੀ, ਕਿ ਦਰਮਿਆਨੀ ਨੂੰ ਨਹੀਂ ਜਾਂਦੀ, ਕਿ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਨੂੰ ਜਾਂਦੀ ਆ, ਠੀਕ ਆ ਜੀ, ਕੱਦ ਕਾਠ ਵੱਲੋਂ। ਤੇ ਬਿਲਕੁਲ ਪਤਲੇ ਪਿੰਡੇ ਦੀ ਚਮਕ ਦਮਕ, ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਜਿੰਨਾ ਵੀ ਹੋ ਸਕਦਾ, ਆਹ ਦੇਖੋ ਜੀ, ਠੀਕ ਆ।
ਰਾਜਵੀਰ, ਆਪਾਂ ਕਲੀਅਰ ਵਿਖਾ ਦਈਏ ਵੀਡੀਓ ਦੇ ਵਿੱਚ ਜੋ ਨਾੜਾਂ ਨੂੜਾਂ ਵਾ।
ਬਿਲਕੁਲ ਜੀ, ਬਿਲਕੁਲ। ਸੋ ਵੇਨ ਬੂਨ ਜਿਹੜੀ ਆ ਦੋਸਤੋ ਹਵਾਨੇ ਤੇ ਬਿਲਕੁਲ ਤਸੱਲੀ ਨਾਲ ਤੁਸੀਂ ਦੇਖ ਲਓ, ਠੀਕ ਆ ਜੀ। ਵੇਨ ਬੂਨ ਕਾਫੀ ਹਵਾਨੇ ਦੇ ਉੱਪਰ ਉੱਭਰੀਆਂ ਹੋਈਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਚਵਾਈ ਜਿਹੜੀ ਇੱਕ ਨੰਬਰ ਆ ਦੋਸਤੋ, ਮੇਨ ਜਿਹੜਾ ਪਰਪਸ ਆ ਪਸ਼ੂ ਦਾ ਖਰੀਦਣ ਦਾ ਵੀ ਚਵਾਈ ਕਰਕੇ, ਠੀਕ ਆ। ਚਵਾਈ ਇੱਕ ਨੰਬਰ ਆ, ਕੋਈ ਵੀਰ ਆਪਦੀ ਦੋ ਡੰਗ ਚੋਲੇ, ਕੋਈ ਤਿੰਨ ਟਾਈਮ ਚੋਲੇ, ਠੀਕ ਆ ਜੀ। ਬੌਲੇ ਤੇ ਆ, ਸੱਜਰ ਪਸ਼ੂ ਸੂਇਆ, ਸੋ ਤਸੱਲੀ ਜਿਹੜੀ ਆ ਚਵਾਈ ਕਰਕੇ ਤੁਸੀਂ ਕਰ ਲਿਓ, ਠੀਕ ਆ।
ਉੱਥੇ ਆ ਜਾ।
ਤੇ ਆਹ ਦੇਖੋ ਜੀ, ਤੇ ਬਿਲਕੁਲ ਮੱਝ ਜਿਹੜੀ ਦੋਸਤੋ ਪੂਰੇ ਲਾਜਵਾਬ, ਠੀਕ ਹੈ ਜੀ, ਪੂਰੀ ਖਬਰਦਾਰ ਆ ਦੇਖੋ, ਠੀਕ ਆ। ਮਗਰ ਕੱਟੀ ਆ, ਬੱਚੇ ਦੇ ਨਾਲ ਨਾੜੂ ਆ, ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਵੀ ਦਿਖਾ ਦਿੰਨੇ ਆ। ਤੇ ਚਵਾਈ ਵੀਰ ਉਹਨਾਂ ਨੇ ਦੋ ਡੰਗ ਕੀਤੀ ਆ, ਠੀਕ ਆ ਜੀ, ਦੋ ਡੰਗ ਕੀਤੀ ਆ। ਸੋ ਆਪ ਤੁਸੀਂ ਦੋ ਡੰਗ ਚੋਲੋ, ਚਾਰ ਡੰਗ ਚੋਲੋ, ਉਹ ਤੁਹਾਡੇ ਤੇ ਹੱਕ ਬਣਦਾ ਦੋਸਤੋ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ। ਹਾਂਜੀ, ਠੀਕ ਆ ਜੀ, ਤੋਰ ਲਓ ਜੀ, ਠੀਕ ਆ।
ਅੱਛਾ, ਠੀਕ ਹੈ ਗੋਪੀ ਵੀਰ, ਕੀ ਡਿਮਾਂਡ ਕੀ ਕੀਤੀ ਫਿਰ ਇਹਦੀ?
ਵੀਰ ਜੀ, ਅੱਜ ਡਿਮਾਂਡ ਨਹੀਂ, ਅੱਜ ਜਿੱਥੇ ਆਪਾਂ ਰੇਟ ਮੰਗਿਆ ਉਹਦੇ ਵਿੱਚੋਂ 200 ਰੁਪਈਆ ਮਾਨ ਕਰਨਾ।
ਬਸ?
ਹਾਂਜੀ।
ਅੱਛਾ।
ਕਿਉਂਕਿ ਬਹੁਤੇ ਵੀਰ ਫਿਰ ਜ਼ਿਆਦਾ ਨਾ ਰੇਟ ਦੇ ਵਿੱਚ ਪੈ ਜਾਂਦੇ ਆ।
ਹੂੰ।
ਤੇ ਅੱਜ ਆਪਾਂ ਹਾਂ ਜਾਂ ਨਾ ਇੱਥੇ ਕਰ ਦੇਣੀ।
ਆ
ਇਹ ਵੀਰ ਜੀ 87,000 ਦੀ ਦੇਣੀ, ਵਿੱਚੋਂ 200 ਰੁਪਈਆ ਛੋਟ ਕਰਨੀ।
87,000 ਦੀ?
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 87,000 ਲੈਣ ਦੇਣ ਜਿਹੜਾ 87,000 ਆ ਵੀ ਇੱਥੇ ਕੀ ਜਿਹੜੀ ਦੋਸਤੋ ਇਹ ਦਿੱਤੀ ਜਾਊਗੀ, ਠੀਕ ਆ ਜੀ। ਸੋ ਤਸੱਲੀ ਪੂਰੀ ਵੀਡੀਓ ਤਸੱਲੀ ਨਾਲ ਦੇਖ ਲਿਓ, ਇੱਕ ਵਾਰੀ ਦੇਖ ਲਿਓ, ਦੋ ਵਾਰੀ ਦੇਖ ਲਿਓ, ਅੱਗੇ ਪਿੱਛੇ ਕਰਕੇ ਦੇਖ ਲਿਓ, ਠੀਕ ਆ। ਮੱਝ ਦੀ ਫੇਸ ਕੁਆਲਿਟੀ ਤੋਂ ਲੈ ਕੇ ਦੋਸਤੋ ਅਡਰ ਕੁਆਲਿਟੀ, ਪੂਰਾ ਬਾਡੀ ਬਣਤਰ, ਪੂਰਾ ਸਰੀਰਕ ਸਟਰਕਚਰ ਤੁਹਾਨੂੰ ਤਸੱਲੀ ਨਾਲ ਦਿਖਾਤਾ। ਸੋ ਵੀਡੀਓ ਵੇਖਣ ਤੋਂ ਬਾਅਦ ਓਨਰ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਕਰ ਸਕਦੇ ਜੇ। 87,000 ਦੇ ਵਿੱਚੋਂ 200 ਰੁਪਈਆ ਜਿਹੜਾ ਮਾਣ ਤਾਣ ਛੋਟ ਛੱਪਾ ਉਹ ਕੀਤਾ ਜਾਊਗਾ, ਠੀਕ ਆ। ਤੇ ਗੋਪੀ ਵੀਰ, ਬੋਲ ਦਈਏ ਨੰਬਰ।
99157 80777, 98771 84848।
ਠੀਕ ਹੈ ਭਰਾ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੋਪੀ, ਪਿੰਡ ਘਰਿਆਲੇ ਤੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਨਗ ਦਿਖਾਇਆ ਦੋਸਤੋ, ਅੱਜ ਤੁਹਾਨੂੰ ਇੱਕ ਮੱਝ ਦਿਖਾਤੀ ਹੈ, ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੀ ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਮੱਝ ਦਾ, ਤਸੱਲੀ ਬਖਸ਼ ਆ, ਚਵਾਈ ਇੱਕ ਨੰਬਰ ਆ। ਸੋ ਤਸੱਲੀ ਤੁਸੀਂ ਕਰ ਸਕਦੇ ਜੀ।
ਪਰਸੋਂ ਆਪਾਂ ਵਹਿੜਾਂ ਬਹੁਤ ਚੰਗੀਆਂ ਲਈਆਂ, ਉਹਦੀ ਆਪਾਂ ਵੀਡੀਓ ਅਪਲੋਡ ਕਰਾਂਗੇ।
ਪਰਸੋਂ ਜੀ?
ਹਾਂਜੀ।
ਠੀਕ ਆ ਜੀ। ਸੋ ਜਿਹੜੀਆਂ ਦੋਸਤੋ ਵਹਿੜਾਂ ਹੈਗੀਆਂ ਨੇ, ਠੀਕ ਹੈ ਜੀ, ਉਹ ਵੀ ਵੀਰ ਹੋਰਾਂ ਨੇ ਲਈਆਂ ਪਈਆਂ ਨੇ ਬਾਹਰ। ਸੋ ਕੱਲ ਪਰਸੋਂ ਜਿਹੜੀ ਦੋਸਤੋ ਇੱਕ ਆਪਾਂ ਜਿਹੜੀ ਅਪਡੇਟ ਆ ਤੁਹਾਨੂੰ ਦਵਾਂਗੇ, ਉਹਨਾਂ ਦੇ ਵਿੱਚ ਜਿਹੜੀ ਹੈ ਖਾਸ ਤੌਰ ਤੇ ਇੱਕ ਤੁਹਾਨੂੰ ਵਹਿੜਾਂ ਦਿਖਾਈਆਂ ਜਾਣਗੀਆਂ ਦੋਸਤੋ, ਦੋ ਚਾਰ ਨਗ ਜਿੰਨੇ ਵੀ ਹੋਏ ਵਹਿੜਾਂ ਦਿਖਾ ਦਾਂਗੇ। ਸੋ ਚਾਹਵਾਨ ਵੀਰ ਤੁਸੀਂ ਜਰੂਰ ਨਾਲ ਜੁੜ ਜਿਓ। ਜਿਹੜੇ ਵੀਰ ਕੋਈ ਨਵੇਂ ਆ, ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਦੋਸਤੋ ਆਉਣ ਵਾਲੀਆਂ ਜਿਹੜੀਆਂ ਅੱਗੇ ਨਵੀਆਂ ਵੀਡੀਓ ਨੇ ਉਹਨਾਂ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕੇ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।